ਸਤਿ ਸ਼੍ਰੀ ਅਕਾਲ ਜੀ, ਮੈਂ ਜੋਗਿੰਦਰ ਸਿੰਘ ਤੁਹਾਡੇ ਨਾਲ ਤੇ ਤੁਸੀਂ ਦੇਖ ਰਹੇ ਹੋ vasda punjab। ਤੇ ਅੱਜ ਅਸੀਂ Shiromani Akali Dal ਵੱਲੋਂ ਜਿਹੜੀ ਇੱਕ ਹੋਰ ਸੂਚੀ ਜਾਰੀ ਕੀਤੀ ਗਈ ਹੈ ਉਮੀਦਵਾਰਾਂ ਦੀ, ਉਹ ਲੈ ਕੇ ਹਾਜ਼ਰ ਹੋਏ ਹਾਂ। ਤੇ ਤੁਹਾਨੂੰ ਦੱਸ ਦਈਏ ਕਿ ਲੰਬੀ ਉਡੀਕ ਤੋਂ ਬਾਅਦ, ਲੰਬੀਆਂ ਕਿਆਸਰਾਈਆਂ ਤੋਂ ਬਾਅਦ ਤੇ ਕਈ ਤਰ੍ਹਾਂ ਦੇ ਝਮੇਲਿਆਂ ਤੋਂ ਬਾਅਦ ਜਿਹੜੀ akali dal ਨੇ ਇੱਕ ਦੂਜੀ ਸੂਚੀ ਜਾਰੀ ਕੀਤੀ ਹੈ ਤੇ ਖਾਸ ਕਰ ਉਸ ਸੂਚੀ 'ਚ ਬਠਿੰਡਾ ਹਲਕੇ ਦਾ ਜਿਹੜਾ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਤੇ ਜਿਸ ਬਾਰੇ ਅਟਕਲਾਂ ਲੱਗ ਰਹੀਆਂ ਸੀ ਕਿ ਸ਼ਾਇਦ badal ਪਰਿਵਾਰ ਇਸ ਵਾਰ ਬਠਿੰਡਾ ਹਲਕੇ ਨੂੰ ਛੱਡ ਜਾਵੇ, ਸ਼ਾਇਦ ਬੀਬੀ ਹਰਸਿਮਰਤ ਕੌਰ ਉੱਥੋਂ ਬਦਲ ਜਾਣ, ਉਹਨਾਂ ਨੂੰ ਬਦਲ ਦਿੱਤਾ ਜਾਵੇ, ਉਹਨਾਂ ਦੀ ਥਾਂ 'ਤੇ ਭਾਵੇਂ ਜਿਹੜੇ ਸੁਖਬੀਰ ਸਿੰਘ badal ਜਿਹੜੇ ਕਿ ਪਾਰਟੀ ਦੇ ਪ੍ਰਧਾਨ ਨੇ, ਉਹ ਸ਼ਾਇਦ ਬਠਿੰਡਾ ਹਲਕੇ ਤੋਂ election ਲੜਨ। ਇਹ ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲ ਰਹੀਆਂ ਸੀ ਤੇ ਇੱਕ ਵਾਰ ਇਹ ਵੀ ਆਇਆ ਸੀ ਕਿ ਬੀਬੀ ਹਰਸਿਮਰਤ ਕੌਰ ਸ਼ਾਇਦ ਚੋਣ ਇਸ ਹਲਕੇ ਤੋਂ ਨਾ ਲੜਨ ਜਾਂ ਉਹਨਾਂ ਨੂੰ ਪਾਰਟੀ 'ਚ ਕੋਈ ਵੱਡੀ ਅਗਵਾਈ ਦਿੱਤੀ ਜਾ ਸਕਦੀ ਹੋਵੇ। ਕਈ ਤਰ੍ਹਾਂ ਦੀਆਂ ਚਰਚਾਵਾਂ ਚੱਲੀਆਂ ਸੀ, ਪਰ ਅਖੀਰ ਇਹਦੇ ਨਾਲ ਨਾਲ ਇਹ ਵੀ ਚਰਚਾ ਚੱਲਦੀ ਰਹੀ ਸੀ ਕਿ badal ਪਰਿਵਾਰ ਕਦੇ ਵੀ ਮੈਦਾਨ 'ਚੋਂ ਨਹੀਂ ਭੱਜਦਾ ਤੇ ਆਖਰ ਅੱਜ ਬੀਬੀ harsimrat kaur badal ਦਾ ਬਠਿੰਡਾ ਹਲਕੇ ਤੋਂ ਐਲਾਨ ਕਰ ਦਿੱਤਾ ਗਿਆ ਹੈ। ਉਹਨਾਂ ਨੂੰ ਬਠਿੰਡਾ ਹਲਕੇ ਤੋਂ ਚੋਣ ਮੈਦਾਨ 'ਚ ਉਤਾਰ ਦਿੱਤਾ ਗਿਆ ਔਰ ਬਠਿੰਡਾ ਹਲਕੇ ਤੋਂ ਉਹ ਤਿੰਨ ਵਾਰ ਪਹਿਲਾਂ ਚੋਣ ਜਿੱਤ ਚੁੱਕੇ ਨੇ ਤੇ ਚੌਥੀ ਉਹਨਾਂ ਦੀ ਪਾਰੀ ਹੈ। ਹੈਟ੍ਰਿਕ ਉਹ ਪਹਿਲਾਂ ਮਾਰ ਚੁੱਕੇ ਨੇ, ਭਾਵੇਂ ਉਹਨਾਂ ਦਾ ਵੋਟਾਂ ਦਾ ਮਾਰਜਨ ਘਟਿਆ ਔਰ ਬਹੁਤ ਸਾਰੇ ਜਿਹੜੇ ਮਾਹਰ ਨੇ, ਸਿਆਸੀ ਮਾਹਰ ਨੇ, ਉਹ ਉਹਨਾਂ ਦੇ ਵੋਟ ਬੈਂਕ ਨੂੰ ਲੈ ਕੇ, ਵੋਟ ਬੈਂਕ ਜਿਹੜਾ ਘਟਿਆ ਉਹਨੂੰ ਲੈ ਕੇ ਕਈ ਤਰ੍ਹਾਂ ਦੀਆਂ ਰਾਇਆਂ ਲਾ ਰਹੇ ਨੇ। ਬੀਜੇਪੀ ਵੱਖਰੀ ਲੜ ਰਹੀ ਹੈ ਬਠਿੰਡਾ 'ਚ, ਉਹਦੇ ਮੁਤਾਬਕ ਰਾਇ ਲਾ ਰਹੇ ਨੇ। ਮਲੂਕਾ ਪਰਿਵਾਰ ਵੱਖਰਾ ਹੋ ਗਿਆ, ਪਰਮਪਾਲ ਕੌਰ ਬੀਜੇਪੀ ਵੱਲੋਂ election ਲੜ ਰਹੇ ਨੇ। ਕਈ ਤਰ੍ਹਾਂ ਦੀਆਂ ਚਰਚਾਵਾਂ ਨੇ ਤੇ ਉਹਦੇ ਨਾਲ ਹੀ ਅੱਜ ਮਹਿੰਦਰ ਸਿੰਘ ਕੇਪੀ ਜਿਹੜੇ ਕਿ ਅੱਜ ਹੀ ਕਾਂਗਰਸ ਤੋਂ ਛਾਲ ਮਾਰ ਕੇ akali dal 'ਚ ਆਏ ਨੇ। akali dal ਕਾਫੀ ਸਮੇਂ ਤੋਂ ਜਲੰਧਰ ਹਲਕੇ ਤੋਂ ਆਪਣਾ ਉਮੀਦਵਾਰ ਲੱਭ ਰਿਹਾ ਸੀ, ਉਹਨਾਂ ਨੇ ਅੱਜ ਮਹਿੰਦਰ ਸਿੰਘ ਕੇਪੀ ਨੂੰ ਜਲੰਧਰ ਹਲਕੇ ਤੋਂ ਉਮੀਦਵਾਰ ਐਲਾਨਿਆ ਗਿਆ, ਜਿਹੜਾ 6 ਉਮੀਦਵਾਰ ਐਲਾਨ ਹੋਏ ਨੇ। ਤੇ ਉਹਦੇ ਨਾਲ ਹੀ ਰਣਜੀਤ ਸਿੰਘ ਢਿੱਲੋਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ Ludhiana ਤੋਂ ਉਮੀਦਵਾਰ ਐਲਾਨਿਆ ਗਿਆ ਔਰ ਭਾਵੇਂ ਇਸ ਹਲਕੇ ਤੋਂ Ludhiana ਤੋਂ ਕਈ ਨਾਂ ਚੱਲ ਰਹੇ ਸੀ, ਹਰਚਰਨ ਸਿੰਘ ਗੋਲਬੜੀਆ ਜਿਨ੍ਹਾਂ ਦਾ ਨਾਂ ਕਾਫੀ ਅੱਗੇ ਚੱਲ ਰਿਹਾ ਸੀ ਔਰ ਉਹਦੇ ਨਾਲ ਹੀ ਬੈਂਸ ਭਰਾਵਾਂ ਦਾ ਵੀ ਰਲੇਵੇਂ ਦੀ ਗੱਲ ਹੋਈ ਸੀ ਔਰ ਸਿਮਰਨਜੀਤ ਸਿੰਘ ਬੈਂਸ ਨੂੰ ਵੀ akali dal ਵੱਲੋਂ ਉਮੀਦਵਾਰ ਐਲਾਨੇ ਜਾਣ ਦੀ ਇਸ ਹਲਕੇ ਤੋਂ ਗੱਲ ਚੱਲੀ ਸੀ, ਪਰ ਇਸ ਹਲਕੇ ਤੋਂ ਰਣਜੀਤ ਸਿੰਘ ਢਿੱਲੋਂ ਜਿਹੜੇ ਕਿ ਸਾਬਕਾ ਵਿਧਾਇਕ ਨੇ, ਪੂਰਬੀ ਤੋਂ ਰਹੇ ਨੇ ਔਰ ਉਹ ਸਾਰੇ ਹੀ akali dal ਦੇ ਧੜਿਆਂ 'ਚ ਚੰਗੀ ਪਹਿਚਾਣ, ਆਪਸੀ ਭਾਈਚਾਰਕ ਜਿਹੜੀ ਹੈਗੀ ਆ ਸਾਂਝ ਉਹਨਾਂ ਨੇ ਬਣਾ ਕੇ ਰੱਖੀ ਹੋਈ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਹਲਕੇ ਤੋਂ ਜਿਹੜੇ ਰਣਜੀਤ ਸਿੰਘ ਢਿੱਲੋਂ ਨੇ, ਉਹਨਾਂ ਦੀ ਹਮਾਇਤ ਤੇ ਉਹਨਾਂ ਦੀ ਪਿੱਠ 'ਤੇ ਦਾਖਾ ਹਲਕੇ ਦੇ ਵਿਧਾਇਕ ਮਨਪ੍ਰੀਤ ਸਿੰਘ Ayali ਨੇ, ਜਿਹੜੇ ਕਿ ਦਿਹਾਤੀ ਹਲਕਿਆਂ 'ਚ ਹੀ ਨਹੀਂ ਲੋਕਾਂ 'ਚ ਵੱਡਾ ਪ੍ਰਭਾਵ ਰੱਖਦੇ ਨੇ। ਔਰ ਉਹ ਇਹ ਲੱਗ ਰਿਹਾ ਸੀ ਜਦੋਂ ਬੈਂਸ ਦਾ ਨਾਂ ਆਇਆ ਸੀ ਕਿ ਸ਼ਾਇਦ Ayali ਨੂੰ ਕਿਤੇ ਇਸ ਹਲਕੇ 'ਚ ਪਲਟਾਉਣ ਜਾਂ ਛਾਂਗਣ ਦੀ ਗੱਲ ਤਾਂ ਨਹੀਂ ਹੋ ਜਾਵੇਗੀ ਜੇ ਰਣਜੀਤ ਸਿੰਘ ਢਿੱਲੋਂ ਦੀ ਟਿਕਟ ਕੱਟੀ ਜਾਵੇਗੀ, ਪਰ ਇਹ ਜਿਹੀਆਂ ਕਿਆਸਰਾਈਆਂ ਜਾਂ ਅਜਿਹੇ ਅੰਦਾਜ਼ਿਆਂ ਤੋਂ ਹਟ ਕੇ ਜਿਹੜਾ ਫੈਸਲਾ ਆਇਆ ਔਰ ਕਿਆਸਰਾਈ ਅਨੁਸਾਰ ਆਇਆ ਕਿ ਜਿਹੜੀ ਇਸ ਹਲਕੇ ਤੋਂ ਜਿਹੜੀ ਟਿਕਟ ਆ ਉਹ ਰਣਜੀਤ ਸਿੰਘ ਢਿੱਲੋਂ ਨੂੰ ਹੀ ਦਿੱਤੀ ਗਈ ਹੈ। ਉਹਦੇ ਨਾਲ ਹੀ ਹੁਸ਼ਿਆਰਪੁਰ ਤੋਂ ਸੋਹਣ ਸਿੰਘ ਠੰਡਲ ਨੂੰ ਉਮੀਦਵਾਰ ਐਲਾਨਿਆ ਗਿਆ। ਫਿਰੋਜ਼ਪੁਰ ਤੋਂ ਵਰਦੇਵ ਸਿੰਘ ਬੌਬੀ ਮਾਨ, ਜਿਹੜੇ ਕਿ ਜੋਰਾ ਸਿੰਘ ਮਾਨ ਦੇ ਸੁਪੁੱਤਰ ਨੇ ਔਰ ਇਹ ਪਰਿਵਾਰ ਜਿਹੜਾ ਇੱਥੋਂ ਦਾਅਵੇਦਾਰ ਰਿਹਾ। ਪਹਿਲਾਂ ਜੋਰਾ ਸਿੰਘ ਮਾਨ ਇਸ ਹਲਕੇ ਤੋਂ ਜਿਹੜੇ ਨੇ, ਫਿਰੋਜ਼ਪੁਰ ਹਲਕੇ ਤੋਂ ਮੈਂਬਰ ਪਾਰਲੀਮੈਂਟ ਵੀ ਰਹੇ ਨੇ। ਭਾਵੇਂ ਪਿਛਲੀ ਵਾਰ ਜਿਹੜੀ ਹੈਗੀ ਹੈ ਸੁਖਬੀਰ ਸਿੰਘ ਬਾਦਲ ਵੱਲੋਂ ਇਸ ਹਲਕੇ ਤੋਂ ਚੋਣ ਲੜੀ ਗਈ ਸੀ, ਪਰ ਇਸ ਵਾਰ ਟਿਕਟ ਵੀ ਬਦਲੀ ਗਈ ਹੈ ਕਿਉਂਕਿ ਪਾਰਟੀ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹਿਲਾਂ ਹੀ ਜਵਾਬ ਦੇ ਚੁੱਕੇ ਸੀ ਕਿ ਉਹਨਾਂ ਨੇ ਚੋਣ ਨਹੀਂ ਲੜਨੀ। ਤੇ ਉਹਦੇ ਨਾਲ ਹੀ ਚੰਡੀਗੜ੍ਹ ਯੂਟੀ ਤੋਂ Shiromani Akali Dal ਵੱਲੋਂ ਹਰਦੇਵ ਸੈਣੀ ਨੂੰ ਉਮੀਦਵਾਰ ਐਲਾਨਿਆ ਗਿਆ। akali dal ਵੱਲੋਂ ਅੱਜ 6 ਜਿਹੜੇ ਹਲਕਿਆਂ ਤੋਂ ਇਹ ਉਮੀਦਵਾਰ ਐਲਾਨੇ ਗਏ ਨੇ ਤੇ akali dal ਉਮੀਦਵਾਰ ਐਲਾਨਣ ਤੋਂ ਬਾਅਦ ਜਿਹੜੇ ਰਹਿੰਦੇ ਉਮੀਦਵਾਰ ਉਹ ਕਦੋਂ ਐਲਾਨਦਾ ਜਾਂ ਕਿਸ ਤਰ੍ਹਾਂ ਦੀ ਰਣਨੀਤੀ ਅਪਣਾਉਂਦਾ ਜਾਂ ਕਿਸ ਤਰ੍ਹਾਂ ਜਿਹੜੀਆਂ, ਕਿਉਂਕਿ ਵੱਖਰੀਆਂ ਵੱਖਰੀਆਂ ਧਿਰਾਂ ਇਸ ਵਾਰ ਵੱਖਰੇ ਵੱਖਰੇ ਮੰਚ ਤੋਂ ਲੜ ਰਹੀਆਂ ਨੇ। akali dal ਖੇਤਰੀ ਪਾਰਟੀ ਹੈ ਪੰਜਾਬ ਦੀ, ਜਿਹਦੀ ਵੱਡੀ ਚਰਚਾ ਚੱਲ ਰਹੀ ਹੈ। ਕਿਸ ਤਰ੍ਹਾਂ ਦੀ ਰਣਨੀਤੀ ਅਪਣਾਉਂਦਾ ਉਹ ਸਮਾਂ ਦੱਸੇਗਾ। ਧੰਨਵਾਦ, ਮੈਂ ਜੋਗਿੰਦਰ ਸਿੰਘ।